ਦੇਸ਼ ਵਿੱਚ ਵੱਧ ਰਹੀਆਂ Petrol ਅਤੇ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ ਯੂਥ ਅਕਾਲੀ ਨੇਤਾ Gurdeep Singh Gosha ਵੱਲੋਂ ਲੁਧਿਆਣਾ ਦੇ ਵਿੱਚ Petrol ਅਤੇ ਡੀਜ਼ਲ ਦਾ ਲੰਗਰ ਲਗਾ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਭਰ 'ਚ ਪੰਜਾਬ ਸਰਕਾਰ ਖਿਲਾਫ ਹੋ ਰਹੇ ਰੋਸ ਮੁਜ਼ਾਹਰਾ ਵਾਲੇ ਆਗੂਆਂ ਤੇ ਕੀਤੇ ਜਾ ਰਹੇ ਪਰਚਿਆਂ ਕਾਰਨ ਪੰਜਾਬ ਮੁੱਖ ਮੰਤਰੀ ਅਤੇ ਪੰਜਾਬ ਸਰਕਾਰ ਦੀ ਨਿੰਦਾ ਵੀ ਕੀਤੀ ਗਈ। Youth Akali Dal ਨੇਤਾ Gurdeep Singh Gosha ਨੇ ਆਰੋਪ ਲਾਇਆ ਕਿ Capt. Amrinder Singh ਦੀ ਪ੍ਰਧਾਨਗੀ ਪੰਜਾਬ ਸਰਕਾਰ ਹਰ ਮੁੱਦੇ ਤੇ ਫੇਲ ਸਾਬਤ ਹੋਈ ਹੈ।
109 ਦਿਨ ਤੋਂ ਲਗਾਤਾਰ ਸੇਵਾ ਕਰ ਰਹੇ ਸੀ, ਅੱਜ 110ਵਾਂ ਦਿਨ ਹੈ। ਅਸੀਂ ਤੇਰੀ ਰੋਜ਼ ਸੇਵਾ ਕਰਦੇ ਹਾਂ। ਇੱਕ ਬੰਦੇ ਦਾ ਪ੍ਰਮਾਤਮਾ ਰੂਪੀ ਫੋਨ ਆਇਆ, ਕਹਿੰਦਾ ਕਦੇ ਡੀਜ਼ਲ Petrol ਦਾ ਵੀ ਲੰਗਰ ਲੱਗੂਗਾ? ਤੇ ਅਸੀਂ ਕਿਹਾ ਬਿਲਕੁਲ, ਸਰਕਾਰ ਨੂੰ ਇਹ ਮੈਸੇਜ ਦੇਣ ਵਾਸਤੇ ਬੜੀ ਵਧੀਆ ਚੀਜ਼ ਹੈ। ਅਸੀਂ ਡੀਜ਼ਲ Petrol ਦਾ ਲੰਗਰ ਲਾ ਰਹੇ ਹਾਂ। ਸਰਕਾਰਾਂ ਨੂੰ, ਪੰਜਾਬ ਕੇਂਦਰ ਸਰਕਾਰ ਨੂੰ ਵੀ ਬੇਨਤੀ ਹੈ ਰੇਟ ਘੱਟ ਕਰੇ, ਪਰ ਪੰਜਾਬ ਸਰਕਾਰ ਜਿੱਥੇ ਅਸੀਂ ਸਕੂਲ ਦੀਆਂ ਫੀਸਾਂ ਦੀ ਗੱਲ ਕੀਤੀ ਸੀਗੀ, ਜਿੱਥੇ ਅਸੀਂ ਟੈਕਸ ਮਾਫ ਕਰਨ ਦੀ ਗੱਲ ਕੀਤੀ ਸੀ, ਕਿਸ਼ਤਾਂ ਮਾਫ ਕਰਨ ਦੀ ਗੱਲ ਕੀਤੀ ਸੀ, ਬਿਜਲੀ ਦੇ ਬਿੱਲ ਮਾਫ ਕਰਨ ਦੀ ਗੱਲ ਕੀਤੀ ਸੀ, ਉਲਟਾ ਸਾਨੂੰ ਲੁੱਟ ਰਹੇ ਆ। ਇੰਨਾ ਰੇਟ ਵੱਧ ਗਿਆ, ਹਿਮਾਚਲ ਹਰਿਆਣੇ 'ਚ ਕਿਉਂ ਘੱਟ ਹੈ? ਉੱਥੋਂ ਵੀ ਤਾਂ ਕੇਂਦਰ ਸਰਕਾਰ ਤੋਂ ਤੇਲ ਆਉਂਦਾ। ਇਹ ਲੁੱਟ ਬੰਦ ਕਰਨ ਦੇ ਨਾਮ ਤੇ ਅਸੀਂ ਕਰ ਰਹੇ ਹਾਂ। ਅਸੀਂ ਸੇਵਾ ਕਰ ਰਹੇ ਹਾਂ 513 ਲੀਟਰ ਦੀ, ਕਿਉਂਕਿ ਉਸ ਬਾਬੇ ਨਾਨਕ ਦੇ ਨਾਮ ਤੇ। ਪਰ ਇਹਨਾਂ ਨੂੰ ਬੇਨਤੀ ਹੈ ਕਿ ਜਦ ਤੱਕ ਸਰਕਾਰ ਨਹੀਂ ਜਾਗੂਗੀ, ਲੋਕ ਨਹੀਂ ਖੁਸ਼ ਰਹਿ ਸਕਦੇ।
ਪਰ ਪੰਜਾਬ ਸਰਕਾਰ ਦੇ ਹੀ ਖਿਲਾਫ ਕਿਉਂ ਪ੍ਰਦਰਸ਼ਨ ਕਰ ਰਹੇ ਹੋ? ਕੇਂਦਰ ਸਰਕਾਰ ਦੇ ਖਿਲਾਫ ਕਿਉਂ ਨਹੀਂ ਕਰ
ਭਾਜੀ, ਨਾਲ ਦੀਆਂ ਰੇਟਾਂ ਚੈੱਕ ਕਰ ਲਓ, ਹਰਿਆਣੇ, ਹਿਮਾਚਲ, ਚੰਡੀਗੜ੍ਹ 'ਚ ਕਿਉਂ ਰੇਟ ਘੱਟ ਹੈ? ਉੱਥੋਂ ਵੀ ਤਾਂ ਸੈਂਟਰ 'ਚੋਂ ਹੀ ਆ ਰਿਹਾ ਨਾ। ਸੈਂਟਰ ਸਰਕਾਰ ਨੂੰ ਵੀ, ਪਰ ਪੰਜਾਬ ਸਰਕਾਰ ਬਹੁਤ ਜ਼ਿਆਦਾ ਰੇਟ ਰੱਖ ਰਹੀ ਹੈ ਤੇ ਇਸ ਕਰਕੇ ਹੱਥ ਜੋੜਦੇ ਆ, ਸੇਵਾ ਦਾ ਟਾਈਮ
ਰਹੇ? ਜਿਹੜੇ ਕੇਂਦਰ ਦੀ ਗੱਲ ਕਰਦੇ ਆ, ਬੀਬਾ ਜੀ ਉੱਥੇ ਜਿਹੜੇ ਮੰਤਰੀ ਹੈਗੇ ਨੇ, ਕਿ ਉਹ ਤੁਹਾਡੀ ਗੱਲ ਪਹੁੰਚਾ ਸਕਦੇ?
ਇਹ ਲੈ ਗਿਆ ਯਾਰ।
ਤੁਸੀਂ ਉਹਨਾਂ ਨੂੰ ਕੀ
ਬਿਲਕੁਲ ਜੀ, ਅਸੀਂ ਉਹਨਾਂ ਨੂੰ ਵੀ ਗੁਹਾਰ ਲਾਈ ਆ, ਉਹਨਾਂ ਨੇ ਵੀ ਅੱਗੋਂ ਕੀਤੀ ਗੱਲ, ਉਹ ਵੀ ਰੇਟ ਘਟਾਉਣ ਦੀ ਗੱਲ ਕਰ ਰਹੇ। ਉਮੀਦ ਕਰਦੇ ਦੋਨੋਂ ਸਰਕਾਰਾਂ ਜਾ ਕੇ ਸਾਡਾ ਕੰਮ ਹੱਲ ਹੋ ਜਾਵੇ।
ਅੱਜ ਵਿੱਚ ਪੈਟਰੋਲ ਪੰਪ ਦੇ ਉੱਤੇ ਫ੍ਰੀ ਆਫ ਕੋਸਟ 513 ਲੀਟਰ ਜਿਹੜਾ ਸੀ Petrol ਤੇ ਡੀਜ਼ਲ ਲੋਕਾਂ ਨੂੰ ਫ੍ਰੀ ਵੰਡਿਆ ਵਾ। ਸਾਡਾ ਇੱਕੋ ਮਕਸਦ ਸੀ, ਰਾਜ ਨਹੀਂ ਸੇਵਾ। ਜਿਸ ਤਰ੍ਹਾਂ ਪਿਛਲੇ ਲੋਕਡਾਊਨ ਦਰਮਿਆਨ ਪਹਿਲੇ ਦਿਨ ਤੋਂ ਹੀ ਅਸੀਂ ਸੇਵਾ ਦੇ ਕਾਰਜ ਜੁਟ ਗਏ, ਚਾਹੇ ਉਹ ਸਬਜ਼ੀਆਂ ਹੈ, ਚਾਹੇ ਸੁੱਕਾ ਰਾਸ਼ਨ ਹੈ, ਚਾਹੇ ਲੰਗਰ ਹੈ, ਚਾਹੇ ਦਵਾਈਆਂ ਹੈ। ਲੇਕਿਨ ਲੋਕਾਂ ਨੂੰ ਜਿਹੜਾ ਸੈਂਟਰ ਗੌਰਮੈਂਟ ਨੇ ਵੀ ਜਾਂ ਸੂਬਾ ਸਰਕਾਰ ਨੇ ਵੀ ਜਿਹੜੇ Petrol ਅਤੇ ਡੀਜ਼ਲ ਦੇ ਰੇਟ ਆਸਮਾਨ ਨੂੰ ਛੂਹ ਗਏ, ਅਸੀਂ ਸਰਕਾਰ ਦੇ ਅੱਗੇ ਮੰਗ ਕਰਦੇ ਹਾਂ ਕਿ ਲੋਕ ਭੁੱਖੇ ਮਰ ਰਹੇ, ਤ੍ਰਹਿ ਤ੍ਰਹਿ ਹੋ ਰਹੇ ਨੇ, ਤੇ ਜਿਹੜੇ Petrol ਅਤੇ ਡੀਜ਼ਲ ਦੇ ਰੇਟ ਵਧਾਏ ਗਏ ਉਹਨਾਂ ਤੇ ਘੱਟੋ ਘੱਟ ਉਹਦੇ ਤੇ ਘੱਟੋ ਘੱਟ 20-25 ਰੁਪਏ ਲੀਟਰ ਇਹਨਾਂ ਨੂੰ ਲੈਸ ਕਰਨੀ ਚਾਹੀਦੀ ਹੈ ਤਾਂ ਕਿ ਲੋਕ ਬਚ ਸਕਣ।
ਅਸੀਂ ਡੇਲੀ 109 ਦਿਨ ਤੋਂ ਲਗਾਤਾਰ ਸੇਵਾ ਕਰ ਰਹੇ ਸੀ, ਅੱਜ 2 ਮਿੰਟ ਜੀ।
ਅੱਜ Gurdeep Singh Gosha ਜੀ ਹੋਣਾ ਦੇ ਦੇ ਸਹਿਯੋਗ ਦੇ ਨਾਲ ਉਹਨਾਂ ਜੋ ਇੰਨੇ ਨਿਰੰਤਰ ਮਹਾਮਾਰੀ ਦੇ ਵਿੱਚ ਨਿਰੰਤਰ ਲੰਗਰ ਦੀ ਸੇਵਾ ਕਰ ਰਹੇ ਸਨ, ਅੱਜ ਉਹਨਾਂ ਨੇ ਇੱਕ ਅਨੋਖਾ, ਜਿਵੇਂ ਕਹਿ ਸਕਦੇ ਹਾਂ ਵੀ ਆਪਾਂ ਵੀ ਪੂਰੇ ਇੰਡੀਆ ਦੇ ਵਿੱਚ ਕਿਸੇ ਨੇ ਨਹੀਂ ਕੀਤਾ ਹੈਗਾ, ਅੱਜ Petrol ਤੇ ਡੀਜ਼ਲ ਦਾ ਉਹਨਾਂ ਨੇ ਲੰਗਰ ਲਾਇਆ, ਜੋ ਕਿ ਬਹੁਤ ਹੀ ਲੋੜਵੰਦ ਕਹਿ ਸਕਦੇ ਹੈਗੇ, ਕਿਉਂਕਿ ਜਿਵੇਂ ਜਿਵੇਂ Petrol ਤੇ ਡੀਜ਼ਲ ਦੇ ਰੇਟ ਵਧੀ ਜਾ ਰਹੇ ਹੈਗੇ ਆ, ਜੋ ਕਿ ਸਾਡੀ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ ਵੀ ਸਾਡੇ ਨਾਲ ਦੇ ਸਟੇਟਾਂ ਦੇ ਵਿੱਚ ਵੀ Petrol ਤੇ ਡੀਜ਼ਲ ਸਸਤਾ ਹੈਗਾ ਆ ਉਹ, ਪਰ ਜੇ ਅਸੀਂ ਕਹੀਏ ਵੀ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਮਹਿੰਗਾ ਆ, ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਸਾਰੇ ਜ਼ਿਆਦਾ ਟੈਕਸ ਵੀ ਜ਼ਿਆਦਾ। ਹੁਣ ਜੇ ਆਪਾਂ ਕਹੀਏ ਵੀ ਐਸੇ ਟਾਈਮ ਦੇ ਵਿੱਚ, ਜਿਵੇਂ ਕਿ ਕਰੋਨਾ ਮਹਾਮਾਰੀ ਦੇ ਵਿੱਚ ਦੇਖਿਆ ਜਾਵੇ ਤਾਂ ਲੋਕਾਂ ਨੂੰ ਇਸ ਟਾਈਮ ਬਹੁਤ ਜ਼ਿਆਦਾ ਪ੍ਰੋਬਲਮ ਹੋ ਰੱਖੀ ਹੈਗੀ ਆ, ਵੀ ਜਿਹਦੇ ਵਿੱਚ ਇਸ ਟਾਈਮ ਸਕੂਲ ਫੀਸ ਨੂੰ ਲੈ ਕੇ ਬਿਜਲੀ ਬਿੱਲ ਤੇ ਹੋਰ ਟੈਕਸ ਹੋ ਗਏ। ਤੇ ਅਸੀਂ ਤਾਂ ਇਹੀ ਕਹਾਂਗੇ ਗੌਰਮੈਂਟ ਨੂੰ ਵੀ ਥੋੜ੍ਹਾ ਜਿਹਾ ਸਹਿਯੋਗ ਸੰਗਤ ਲਈ ਵੀ ਦੇਖਣ, ਵੀ ਸੰਗਤ ਨੂੰ ਕੁਛ ਰਾਹਤ ਦਾ ਕਿਤੇ ਕੋਈ ਨਾ ਕੋਈ ਉਪਰਾਲਾ ਕਰਨ।
ਲੁਧਿਆਣਾ ਤੋਂ ਹਰਜੀਤ ਦੁਗਰੀ ਦੀ ਰਿਪੋਰਟ, SMZ News.